ਉਹ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਰੱਖੜੀ ਦਾ ਤਿਉਹਾਰ ਆ ਗਿਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਇਓ। ਕੀ ਤੁਸੀਂ ਰੱਖੜੀ ਦੇ ਤਿਉਹਾਰ ਤੇ ਸ਼ਾਪਿੰਗ ਕਰਨੀ ਆ, ਜਾਂ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਾਂ ਤੁਸੀਂ ਬਣਾਉਣੀ ਆ ਦਾਜਬਰੀ? ਹੁਣ ਸਾਡੇ ਕੋਲ ਆ ਜਾਓ Matu Shree Dastar Qadian, ਜਿੱਥੇ ਚੱਲ ਰਹੀਆਂ ਬਹੁਤ ਟੌਪ ਟੌਪ ਦੀਆਂ ਆਫਰਾਂ, ਜਿੱਥੇ ਤੁਹਾਨੂੰ ਅਸੀਂ ਲੈ ਕੇ ਦੇਣੇ ਆ ਬਹੁਤ ਘੱਟ ਰੇਟਾਂ ਦੇ ਵਿੱਚ ਸੋਹਣੇ ਸੋਹਣੇ ਤੁਹਾਨੂੰ ਲੈ ਕੇ ਦੇਣੇ ਆ ਗਾਊਨ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਲਹਿੰਗੇ ਚੋਲੀ, ਤੁਹਾਨੂੰ ਅਸੀਂ ਲੈ ਕੇ ਦੇਣੇ ਆ ਇਦਾਂ ਦੇ ਲਗਜ਼ਰੀ ਸ਼ਰਾਰੇ ਸੂਟ। ਆਹ ਦੇਖੋ ਜੀ, ਦਿੱਲੀ ਵਾਲੇ, ਬੰਬੇ ਵਾਲੇ, ਕਲਕੱਤੇ ਵਾਲੇ, ਮਾਡਰਨ ਮਾਡਰਨ ਪੀਸ ਤੁਹਾਨੂੰ ਅਸੀਂ ਲੈ ਕੇ ਦੇਣੇ ਆ।
ਆ ਚੱਕੋ ਨੈਚੁਰਲ ਕਰੇਵ ਦਾ ਸੂਟ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਸਾਡੇ ਕੋਲ ਲੈ ਜਾਓ ਸਾਢੇ ਸੱਤ ਸੌ ਰੁਪਏ ਦਾ।
ਆਹ ਦੇਖੋ ਜੀ, ਜਿਹੜਾ ਰੱਖੜੀ ਦੇ ਤਿਉਹਾਰ ਤੇ ਬਾਜ਼ਾਰ 'ਚ ਜਾ ਕੇ ਤੁਸੀਂ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸਿਰਫ ਅੱਠ ਹਜ਼ਾਰ ਰੁਪਏ 'ਚ ਮਿਲ ਜਾਣਾ। ਤੁਹਾਡੇ ਘਰ ਵਿਆਹ ਸ਼ਾਦੀ ਆ ਗਈ ਆ, ਤੁਸੀਂ ਦਾਜਬਰੀ ਦੀ ਸ਼ਾਪਿੰਗ ਕਰਨੀ ਆ, ਜਿਹੜੀ ਦਾਜਬਰੀ ਤੁਸੀਂ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦੀ ਲੈਣੀ ਆ, ਸਾਡੇ ਕੋਲੋਂ ਸਿਰਫ ਵੀਹ ਹਜ਼ਾਰ ਰੁਪਏ 'ਚ ਮਿਲ ਜਾਣੀ ਆ।
ਦੇਖੋ ਜੀ, ਨਵੇਂ ਨਵੇਂ ਸੂਟ, ਨਵੇਂ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਦੁਪੱਟਿਆਂ ਤੇ ਕਿੰਨਾ ਕੰਮ ਆ। ਬਾਜ਼ਾਰਾਂ ਦੇ ਵਿੱਚ ਦੋ ਦੋ ਹਜ਼ਾਰ ਰੇਟ ਹੈ ਇਹਦਾ, ਪਰ ਅਸੀਂ ਇੱਕ ਹਜ਼ਾਰ ਰੁਪਏ ਦਾ ਦੇ ਦੇਣਾ।
ਭਾਵੇਂ ਤੁਸੀਂ ਮਿਡਲ ਕਲਾਸ ਹੋ, ਭਾਵੇਂ ਤੁਸੀਂ ਹੈਗੇ ਆ ਰਾਇਲ ਕਲਾਸ, ਹਰ ਇੱਕ ਦੇ ਲਈ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲਣੀ ਤੁਹਾਨੂੰ ਪੰਜ ਦਿਨ ਆ। ਛੇ ਅਗਸਤ ਤੱਕ ਆ ਜਾਓ।
ਦੇਖੋ ਜੀ, ਸਾਨੂੰ ਮਾਤੂ ਸ਼੍ਰੀ ਨੂੰ ਬਾਜ਼ਾਰ ਨਾਲੋਂ ਅਲੱਗ ਕਿਉਂ ਮੰਨਿਆ ਜਾਂਦਾ? ਕਿਉਂਕਿ Matu Shree Dastar ਕੱਲਾ ਹੀ ਇੱਕ ਬ੍ਰਾਂਡ ਹੈ ਜਿਹਦੇ ਤੇ ਰੇਟ ਉੱਤੇ ਲਿਖ ਕੇ ਲੱਗਿਆ ਹੁੰਦਾ, ਚਾਹੇ ਕੋਈ ਬੱਚਾ ਆ ਜੇ, ਚਾਹੇ ਕੋਈ ਸਿਆਣਾ ਆ ਜੇ ਤੇ ਚਾਹੇ ਆ ਜੇ ਕੋਈ ਬਜ਼ੁਰਗ, ਸਾਰਿਆਂ ਵਾਸਤੇ ਇੱਕ ਜਿਹਾ ਰੇਟ ਹੈ ਇੱਥੇ।
ਦੇਖੋ ਜੀ, ਹਰ ਇੱਕ ਤਰ੍ਹਾਂ ਦੇ ਫੰਕਸ਼ਨ ਦੇ ਸੂਟ ਪਾਉਣ ਵਾਲੇ, ਚਾਹੇ ਤੁਸੀਂ ਮਹਿੰਦੀ ਲਈ ਪਾਉਣੇ ਆ, ਚਾਹੇ ਤੁਸੀਂ ਨਾਈਟ ਪਾਰਟੀ ਲਈ ਪਾਉਣੇ ਆ, ਤੁਸੀਂ ਵੈਡਿੰਗ ਸੂਟ ਲੈਣੇ ਆ, ਤੁਸੀਂ ਨਾਈਟ ਪਾਰਟੀ ਦੇ ਲਈ ਲੈਣੀਆਂ ਹੈਗੀਆਂ ਇਦਾਂ ਦੀਆਂ ਲਗਜ਼ਰੀ ਲਗਜ਼ਰੀ ਡਰੈਸਸ, ਸਾਡੇ ਕੋਲ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ ਮਿੱਟੀ ਦੇ ਭਾਅ ਛੇ ਅਗਸਤ ਤੱਕ ਦੇਣੇ ਆ। ਰੈੱਡ ਸੂਟ, ਮੈਂ ਕਿਹਾ ਬਹਿ ਜਾ ਬਹਿ ਜਾ, ਰੈੱਡ ਸੂਟ ਤਾਂ ਅਸੀਂ ਕਰ ਦਿਆਂਗੇ ਕਮਾਲ।
ਦੇਖੋ ਜੀ, ਰੈੱਡ ਸੂਟ ਨਵੇਂ ਡਿਜ਼ਾਈਨਰ ਪੀਸ ਹੈਂਡ ਵਰਕ ਦੇ ਨਾਲ ਚਿਣੇ ਹੋਏ, ਪਿਓਰ ਕਰੇਵ ਸ਼ਿਮਰ ਚਨੋਣ ਦੇ ਨਵੇਂ ਬੇਸ ਤੇ ਨਵੇਂ ਦੁਪੱਟੇ, ਬਾਜ਼ਾਰਾਂ ਚੋਂ ਹਟ ਕੇ ਡਿਜ਼ਾਈਨਿੰਗ। ਦੇਖੋ, ਤੁਸੀਂ ਆਪਦੇ ਲਈ ਸੂਟ ਖਰੀਦਣਾ, ਤੁਸੀਂ ਘਰਦਿਆਂ ਵਾਸਤੇ, ਬਜ਼ੁਰਗ ਵਾਸਤੇ, ਮਾਂ ਵਾਸਤੇ, ਜਿੱਦਾਂ ਦੀ ਮਰਜ਼ੀ ਵੈਰਾਈਟੀ ਖਰੀਦਣੀ ਆ। ਹੁਣ ਛੇ ਦਿਨਾਂ ਦੇ ਵਿੱਚ ਵੱਡੀਆਂ ਆਫਰਾਂ।
ਦੇਖੋ, ਰੰਗ ਤੁਹਾਨੂੰ ਅਸੀਂ ਇਦਾਂ ਦੇ ਲਾਈਟ ਵੀ ਦੇ ਦਿਆਂਗੇ, ਰੰਗ ਤੁਹਾਨੂੰ ਅਸੀਂ ਡਾਰਕ ਵੀ ਦੇ ਦਿਆਂਗੇ, ਸੂਟ ਤੁਹਾਨੂੰ ਅਸੀਂ ਥੋੜੇ ਵਰਕ ਵਾਲੇ ਵੀ ਦੇ ਦਿਆਂਗੇ, ਸੂਟ ਤੁਹਾਨੂੰ ਅਸੀਂ ਹੈਵੀ ਵਰਕ ਵਾਲੇ ਵੀ ਦੇ ਦਿਆਂਗੇ। ਗਲੇ ਤੇ ਵੀ ਕੰਮ ਹੋਊਗਾ, ਫਰੰਟ ਵੀ ਸੋਹਣਾ ਹੋਊਗਾ, ਘੇਰੇ ਤੇ ਵੀ ਡਿਜ਼ਾਈਨਿੰਗ ਹੋਊਗੀ, ਬਾਹਾਂ ਤੇ ਵੀ ਕੰਮ ਹੋਊਗਾ, ਬਾ ਕਮਾਲ ਕੰਮ ਦੁਪੱਟੇ ਤੇ ਵੀ ਹੋਊਗਾ। ਦਿਲ ਤੁਹਾਡਾ ਕਰ ਦਿਆਂਗੇ ਬਾਗੋ ਬਾਗ। ਆਜੋ ਜਲਦੀ ਜਲਦੀ Matu Shree Dastar.
ਦੇਖੋ ਜੀ, ਨਾਰਾਜ਼ ਕਿਸੇ ਨੂੰ ਨਹੀਂ ਹੋਣ ਦੇਣਾ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ, ਸਾਰਿਆਂ ਨੂੰ ਖੁਸ਼ ਕਰ ਦੇਣਾ। ਹੁਣ ਤੁਹਾਡੇ ਵਿਆਹ ਸ਼ਾਦੀ ਦਾ ਚਾਹੇ ਆ ਗਿਆ ਫੰਕਸ਼ਨ, ਚਾਹੇ ਆ ਗਈ ਜਾਗੋ, ਹੁਣ ਇੱਕੋ ਹੀ ਪੱਲੇ ਲੜ ਬੰਨ ਲਓ, Matu Shree Dastar Qadian ਨਾ, ਜਿੱਥੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਤਾਂ ਲੈਣੇ ਹੀ ਆ, ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਪੈਂਟਾਂ, ਸ਼ਰਟਾਂ ਵੀ ਇੱਥੋਂ ਹੀ ਮਿਲ ਜਾਣੀਆਂ।
ਦੇਖੋ ਜੀ, ਭਾਵੇਂ ਤੁਸੀਂ ਕਾਟਨ ਦੇ ਸੂਟ ਲੈਣੇ ਆ, ਤੁਸੀਂ ਕਰੇਪ ਦੇ ਲੈਣੇ ਆ, ਤੁਸੀਂ ਜਾਮ ਲੈਣੀ ਆ, ਸਿਲਕ ਲੈਣੀ ਆ, ਭਾਵੇਂ ਲੈਣੀ ਆ ਔਰਗੈਂਜ਼ਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ। ਸਾਡੇ ਸੂਟ ਵਾਹ ਜੀ ਵਾਹ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। ਛੇਤੀ ਛੇਤੀ ਆ ਜਾਓ, ਹੋਰ ਪਾਸੇ ਜਾਇਓ ਨਾ, ਲੁੱਟ ਆਪਣੀ ਕਰਾਇਓ ਨਾ, ਥੋੜੇ ਪੈਸਿਆਂ 'ਚ ਝੋਲਾ ਭਰ ਕੇ ਲੈ ਜਾਓ। Matu Shree Dastar Qadian ਛੇ ਅਗਸਤ ਤੱਕ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬਹੁਤ ਵੱਡੇ ਫਾਇਦੇ ਪੰਜ ਦਿਨ ਤੁਹਾਡੇ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.